ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ 24 ਤੋਂ 26 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਇਲਾਕਿਆਂ 'ਚ ਨੂੰ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ, ਕਿਹਨਾਂ ਇਲਾਕਿਆਂ 'ਚ ਹਨੇਰੀ ਦੇ ਆਸਾਰ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 24 ਫਰਵਰੀ ਪੰਜਾਬ ਦੇ 5:30 ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟਅਪ ਤਸਵੀਰਾਂ ਦੇਖੋ। ਅੱਜ ਵੀ ਆਪਣੇ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਨੂੰ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਿਹਾ। ਬੱਦਲਵਾਈ, ਥੋੜ੍ਹੀ ਮੋਟੀ ਬੱਦਲਵਾਈ ਆਉਣ ਜਾਣ ਲੱਗਿਆ ਰਿਹਾ, ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਆਪਾਂ 24 ਤਰੀਕ ਨੂੰ। ਬਾਕੀ ਆਪਾਂ ਗੱਲ ਕਰੀਏ 25 ਤਰੀਕ ਪੰਜਾਬ ਦੇ ਮੌਸਮ ਦੀ, 25 ਤਰੀਕ ਨੂੰ ਵੀ ਲਗਭਗ ਹੁਣ ਮੌਸਮ ਇਸੇ ਤਰ੍ਹਾਂ ਦਾ ਹੀ ਦੇਖਣ ਨੂੰ ਮਿਲੂਗਾ। 25 ਤਰੀਕ ਨੂੰ ਵੀ ਆਪ ਨੂੰ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ ਤੇ 26 ਤਰੀਕ ਨੂੰ ਵੀ ਆਪ ਨੂੰ ਇੱਦਾਂ ਦਾ ਮੌਸਮ ਦੇਖਣ ਨੂੰ ਮਿਲੂਗਾ। 26 ਤਰੀਕ ਨੂੰ ਵੀ ਆਪਣੇ ਪੰਜਾਬ ਦੇ ਮੌਸਮ ਵਿੱਚ ਆਉਣ ਜਾਣ ਲੱਗਿਆ ਰਹੂਗਾ। ਬਾਕੀ ਆਪਣੇ 26 ਤਰੀਕ ਨੂੰ ਥੋੜ੍ਹੇ ਬਹੁਤੇ ਇਲਾਕੇ 'ਚ ਥੋੜ੍ਹੀ ਜਿਹੀ ਭਾਰੀ ਬੱਦਲਵਾਈ ਆਊਗੀ, ਥੋੜ੍ਹੇ ਬਹੁਤੇ ਇਲਾਕੇ 'ਚ ਮਾੜਾ ਮਾੜਾ। ਆਪਣੇ ਪੰਜਾਬ 'ਚ ਥੋੜ੍ਹਾ ਜਿਹਾ ਮਤਲਬ ਦਰਮਿਆਨਾ ਸਿਸਟਮ ਆਊਗਾ, ਜਿਸ ਨਾਲ ਆਪਣੇ ਮਾੜੇ ਮੋਟੇ ਇਲਾਕੇ ਵਿੱਚ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਜ਼ਿਆਦਾ ਮੀਂਹ ਦੇ ਆਸਾਰ ਬਿਲਕੁਲ ਵੀ ਨਹੀਂ ਹਨ, ਪਰ ਮਾੜੀ ਮੋਟੀ ਬੂੰਦਾਬਾਂਦੀ ਤੋਂ ਇਨਕਾਰ ਨਹੀਂ ਕਰ ਸਕਦੇ। ਉਹ ਵੀ ਆਪਣੇ ਮਾਝੇ ਦੇ ਭਾਗ ਹੋ ਗਏ ਤੇ ਕੁਛ ਥੋੜ੍ਹੇ ਬਹੁਤੇ ਇਲਾਕੇ ਪੱਛਮੀ ਮਾਲਵੇ ਦੇ ਹੋ ਗਏ। ਇਹਨਾਂ ਇਲਾਕੇ ਥੋੜ੍ਹੇ ਬਹੁਤੇ ਭਾਗਾਂ ਵਿੱਚ ਆਪਾਂ ਨੂੰ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਗਰਜ ਚਮਕ ਥੋੜ੍ਹੇ ਜ਼ਿਆਦਾ ਆਸਾਰ ਹਨ, ਬਾਕੀ ਮੀਂਹ ਕਣੀ ਥੋੜ੍ਹੇ ਘੱਟ ਹੀ ਆਸਾਰ ਹਨ। ਥੋੜ੍ਹੇ ਬਹੁਤੇ ਇਲਾਕੇ 'ਚ ਥੋੜ੍ਹੇ ਬਹੁਤੇ ਮੀਂਹ ਦੇਖਣ ਨੂੰ ਮਿਲ ਸਕਦਾ, ਹਲਕੇ ਤੋਂ ਦਰਮਿਆਨਾ। ਜ਼ਿਆਦਾਤਰ ਇਲਾਕੇ 'ਚ ਬੂੰਦਾਬਾਂਦੀ ਦੇਖਣ ਨੂੰ ਮਿਲੂਗੀ, ਬਾਕੀ ਜ਼ਿਆਦਾਤਰ ਇਲਾਕਿਆਂ 'ਚ ਨੂੰ ਬੱਦਲਵਾਈ ਹੀ ਦੇਖਣ ਨੂੰ ਮਿਲੂਗੀ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਆਪਣੇ ਆਪ 24 ਫਰਵਰੀ ਅੱਜ ਮੌਸਮ ਬੱਦਲਵਾਈ ਵਾਲਾ ਦੇਖਣ ਨੂੰ ਮਿਲੂਗਾ। ਰਾਤ ਨੂੰ ਵੀ ਆਪਣੇ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ। ਬਾਕੀ ਆਪਾਂ ਗੱਲ ਕਰੀਏ 25 ਫਰਵਰੀ, 25 ਫਰਵਰੀ ਨੂੰ ਆਪਣਾ ਮੌਸਮ ਇਸ ਤਰ੍ਹਾਂ ਹੀ ਦੇਖਣ ਨੂੰ ਮਿਲੂਗਾ, ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ, ਸਾਰੇ ਦਿਨ ਵਿੱਚ ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲੂਗਾ। ਬਾਕੀ 26 ਤਰੀਕ ਨੂੰ ਵੀ, 26 ਤਰੀਕ ਨੂੰ ਥੋੜ੍ਹਾ ਜਿਹਾ ਬੱਦਲਵਾਈ ਸੰਘਣੀ ਹੋਊਗੀ। 26 ਤਰੀਕ ਨੂੰ ਧੁੱਪ ਦੇ ਘੱਟ ਆਸਾਰ ਹਨ, ਜ਼ਿਆਦਾਤਰ ਇਲਾਕਾ ਆਪਾਂ ਨੂੰ ਬੱਦਲਵਾਈ ਦੇ ਹੀ ਹੇਠ ਅੰਡਰ ਰਹਿਣਗੇ ਬੱਦਲਵਾਈ ਦੇ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਜਿੱਦਾਂ ਵੀ ਮੀਂਹ ਕਣੀ ਅਸਾਰ ਬਣਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।